ਬੱਚਾ ਜਿਹੜਾ ਵਾ ਆਪਣੇ ਹੁਨਰ ਤੇ ਪਹੁੰਚਿਆ, ਉਹਨੇ ਗੋਲਡ ਮੈਡਲ ਹਾਸਲ ਕੀਤਾ। ਮੈਂ ਉਹਨਾਂ ਦੀ ਸਾਰੀ ਟੀਮ ਨੂੰ ਵਧਾਈਆਂ ਦਿੰਦੀ, ਜਿਹੜੇ ਉਹਨਾਂ ਦੇ ਫੈਨਸ ਆ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ।
ਮਾਲਕ ਨੇ ਕਿਰਪਾ ਕੀਤੀ ਗੁਰੂ ਰਾਮਦਾਸ ਨੇ, ਚਲੋ ਬੱਚੇ ਜਿੱਤ ਕੇ ਆਏ ਆ। ਧੰਨਵਾਦ ਸਾਰੀ ਟੀਮ ਦਾ, ਬਹੁਤ ਬਹੁਤ ਵਧਾਈਆਂ ਟੀਮ ਨੂੰ।
ਇੱਕ ਇਲਾਕੇ ਦਾ ਬੱਚਾ ਜਿਹੜਾ ਮੈਡਲ ਲੈ ਕੇ ਆਵੇ ਤੇ ਇਹਤੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ?
ਨਹੀਂ ਨਹੀਂ ਸੀਐਮ ਸਾਹਿਬ ਬਥੇਰਾ ਕਰਦੇ ਆ, ਪਰ ਜਦੋਂ ਇੱਕ ਪਲੇਅਰ ਨੂੰ ਇਕੱਠੇ ਖੇਡਣ ਡਏ ਆ, ਇੱਕ ਪਲੇਅਰ ਨੂੰ 2.5 ਕਰੋੜ ਰੁਪਇਆ ਮਿਲਦਾ, ਪਲੇਅਰ ਨੂੰ ਕਰੋੜ ਰੁਪਇਆ ਮਿਲਦਾ, ਉਦੋਂ ਮਨ ਥੋੜ੍ਹਾ ਜਿਹਾ ਦੁਖਦਾ ਕਿ ਯਾਰ ਇਹ ਲਾਗੇ 2.5 ਕਰੋੜ ਮਿਲਦਿਆ ਤੇ ਅਸੀਂ ਕੀ ਗੱਲ ਮਿਹਨਤ ਘੱਟ ਕੀਤੀ ਹੈ। ਮਾਨ ਸਾਹਿਬ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜੇ ਪਿੰਡ ਦੀ ਗਰਾਊਂਡ ਆ, ਉਹ ਉੱਥੇ ਸਟੇਡੀਅਮ ਦਿਓ।
ਪੈਰਿਸ ਓਲੰਪਿਕ ਖੇਡਾਂ ਵਿੱਚ ਭਾਰਤ ਦੀ ਟੀਮ ਨੇ ਜਿਹੜਾ ਵਾ ਬ੍ਰੌਂਜ਼ ਮੈਡਲ ਹਾਸਲ ਕੀਤਾ ਵਾ ਔਰ ਕਾਂਸੀ ਦਾ ਤਗਮਾ ਜਿਹੜਾ ਵਾ ਭਾਰਤ ਦੀ ਝੋਲੀ ਵਿੱਚ ਪਾਇਆ ਵਾ। ਇਹਦੇ ਨਾਲ ਸਾਰੇ ਦੇਸ਼ ਵਿੱਚ ਜਿਹੜੀ ਬੜੀ ਖੁਸ਼ੀ ਮਨਾਈ ਜਾ ਰਹੀ ਆ। ਉਸੇ ਹੀ ਤਰ੍ਹਾਂ ਅੱਜ ਪਿੰਡ ਤਿੰਮੋਵਾਲ ਵਿੱਚ ਵੀ ਖੁਸ਼ੀ ਮਨਾਈ ਜਾ ਰਹੀ ਹੈ। ਉਸ ਤੇ ਅਸੀਂ ਹਰਮਨਪ੍ਰੀਤ ਸਿੰਘ ਜਿਹੜੇ ਕਪਤਾਨ ਹੈਗੇ ਹਾਕੀ ਟੀਮ ਦੇ, ਉਹਨਾਂ ਦੇ ਜੱਦੀ ਪਿੰਡ ਤਿੰਮੋਵਾਲ ਵਿੱਚ ਪਹੁੰਚੇ ਹਾਂ ਔਰ ਉਹਨਾਂ ਦੇ ਮਾਤਾ ਜੀ ਨਾਲ ਗੱਲਬਾਤ ਕਰਾਂ, ਕਿੰਨੀ ਖੁਸ਼ੀ ਪ੍ਰਗਟ ਹੋ ਰਹੀ ਆ ਔਰ ਸਾਰੇ ਜਿਸ ਤਰ੍ਹਾਂ ਦੇਸ਼ ਵਿੱਚ ਖੁਸ਼ੀ ਮਨਾਈ, ਉਸੇ ਤਰ੍ਹਾਂ ਪਿੰਡ ਵਿੱਚ ਵੀ ਖੁਸ਼ੀ ਮਨਾਈ ਜਾ ਰਹੀ। ਸਭ ਤੋਂ ਪਹਿਲਾਂ ਤੁਹਾਨੂੰ Rozana Spokesman ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਸਾਡੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਤਿਆਰੀ ਚੱਲ ਰਹੀ ਹੈ?
ਹਾਂਜੀ, ਤਿਆਰੀ ਜੋਰਾਂ ਸ਼ੋਰਾਂ ਨਾਲ ਕਰਾਂਗੇ। ਜਿੱਦਣ ਬੇਟੇ ਦਾ ਫੋਨ ਆਏਗਾ ਵੀ ਕਿਸ ਦਿਨ ਆਉਣਾ, ਉਸ ਦਿਨ ਫਿਰ ਅਸੀਂ ਉਹਨੂੰ ਜਿਹੜਾ ਸਮਾਨ ਲੈਣ ਜਾਵਾਂਗੇ, ਧੂਮ ਧਮੱਕੇ ਨਾਲ ਕਰਾਂਗੇ।
ਜਿਸ ਤਰ੍ਹਾਂ ਪਿੱਛੇ ਲੰਡੀ ਜੀਤ ਤੇ ਆਏ ਸੀਗੇ, ਉਸੇ ਤਰ੍ਹਾਂ ਫਿਰ ਇਸ ਵਾਰ ਵੀ ਉਸੇ ਲੰਡੀ ਜੀਤ ਤੇ ਆਏ।
ਹਾਂਜੀ, ਵੇਖੋ ਜੋ ਸਮਾਂ ਦੱਸੇਗਾ ਕਿੱਦਾਂ ਲੈ ਕੇ ਆਉਣੇ, ਪਰ ਲੈ ਕੇ ਸੌਂਕ ਸੌਕਤ ਦੇ ਨਾਲ ਹੀ ਆਵਾਂਗੇ।
ਮਾਵਾਂ ਨੂੰ ਕਿੰਨਾ ਚਾਅ ਹੁੰਦਾ ਵਾ ਤੇ ਕਿੰਨਾ ਖੁਸ਼ੀ ਹੁੰਦੀ ਆ।
ਵੇਖੋ ਜੀ, ਪੂਰੇ ਵਰਲਡ 'ਚ ਸਾਰੀਆਂ ਉਹ ਜਿਹੜਾ ਬੇਟਾ ਵਾ ਸਾਰੇ ਮਾਵਾਂ ਦਾ ਹੀ ਆ, ਸਾਰਿਆਂ ਦੀ ਦੁਆਵਾਂ ਸਹਿਤ ਬੱਚਾ ਜਿਹੜਾ ਵਾ ਆਪਣੇ ਹੁਨਰ ਤੇ ਪਹੁੰਚਿਆ, ਉਹਨੇ ਗੋਲਡ ਮੈਡਲ ਹਾਸਲ ਕੀਤਾ। ਮੈਂ ਉਹਨਾਂ ਦੀ ਸਾਰੀ ਟੀਮ ਨੂੰ ਵਧਾਈਆਂ ਦਿੰਦੀ, ਜਿਹੜੇ ਉਹਨਾਂ ਦੇ ਫੈਨਸ ਆ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ।
ਸਭ ਤੋਂ ਪਹਿਲਾਂ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ।
ਧੰਨਵਾਦ ਜੀ, ਤੁਹਾਨੂੰ ਵਧਾਈਆਂ ਬਹੁਤ ਬਹੁਤ।
ਸਰ, ਕਿਸ ਤਰ੍ਹਾਂ ਲੱਗਾ ਜੀ ਕੱਲ੍ਹ ਜਿਹੜਾ ਕਾਂਸੀ ਦਾ ਤਗਮਾ ਸਾਡੇ ਭਾਰਤ ਦੀ ਝੋਲੀ ਵਿੱਚ ਪਿਆ?
ਦੇਖੋ ਜੀ, ਬੜੀ ਖੁਸ਼ੀ ਹੈ, ਦੇਸ਼ ਨੂੰ ਬੜੀ ਖੁਸ਼ੀ ਹੈ। ਮਾਲਕ ਨੇ ਕਿਰਪਾ ਕੀਤੀ ਗੁਰੂ ਰਾਮਦਾਸ ਨੇ, ਚਲੋ ਬੱਚੇ ਜਿੱਤ ਕੇ ਆਏ ਆ। ਧੰਨਵਾਦ ਸਾਰੀ ਟੀਮ ਦਾ, ਬਹੁਤ ਬਹੁਤ ਵਧਾਈਆਂ ਟੀਮ ਨੂੰ।
ਔਰ ਕੱਲ੍ਹ ਰਾਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਵੀ ਸਰਪੰਚ ਸਾਹਿਬ ਕਹਿ ਕੇ ਵਧਾਈ ਦਿੱਤੀ ਗਈ ਹੈ ਹਰਮਨਪ੍ਰੀਤ ਨੂੰ।
ਹਾਂਜੀ, ਵੀਡੀਓ ਕਾਲ ਆਉਂਦੀ ਸੀ ਤੇ ਟੀਵੀ ਦਿਖਾਉਂਦੇ ਸੀ।
ਹਾਂਜੀ।
ਬੜੇ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਬੱਚਿਆਂ ਨੂੰ ਵਧਾਈ ਦੇਣ ਡਿਆ ਤੇ ਬੜੀ ਮਨ 'ਚ ਖੁਸ਼ੀ ਹੋਈ ਵੀ ਬੱਚਿਆਂ ਦਾ ਵਧਾਈ ਦੇ ਕੇ ਹੌਸਲਾ ਵਧਾਉਂਦੇ।
ਸਰਪੰਚ ਸਾਹਿਬ ਦਾ ਕਿਸ ਤਰ੍ਹਾਂ ਨਾਮ ਪੈਂਦਾ? ਸਰਪੰਚ ਸਾਹਿਬ ਕਿੱਦਾਂ, ਦੱਸੋ ਥੋੜ੍ਹਾ ਜਿਹਾ।
ਸਾਨੂੰ ਤਾਂ ਨਹੀਂ ਪਤਾ ਕਿੱਦਾਂ ਪੈਂਦਾ ਵਾ, ਉੱਥੇ ਹੀ ਆ। ਵੇਖੋ, ਉਹਦਾ ਜਿਹੜਾ ਉਸਤਾਦ ਆ, ਜਿਹੜਾ ਉਹਦਾ ਗੁਰੂ ਆ, ਨਾਲ ਸੁਨੀਲ ਆ ਮੇਰਾ ਖਿਆਲ ਦੂਸਰਾ ਕਮੈਂਟਰੀ ਵਾਲੇ ਸਾਹਿਬ, ਉਹਨਾਂ ਹੀ ਰੱਖਤਾ ਨਾਂ ਤੇ ਉਹਨਾਂ ਨੂੰ ਪਤਾ, ਬਾਕੀ ਮੈਨੂੰ ਤਾਂ ਨਹੀਂ ਪਤਾ ਸਰਪੰਚ ਸਾਹਿਬ।
ਅੱਜ ਵਧਾਈਆਂ ਵਾਲੇ ਦਾ ਤਾਂਤਾ ਲੱਗਾ ਰਿਹਾ, ਰਾਜਨੀਤਿਕ ਬੰਦੇ ਕਿਹੜੇ ਕਿਹੜੇ ਆਏ ਤੁਹਾਡੇ ਕੋਲ ਵਧਾਈ ਦੇਣ ਵਾਸਤੇ? ਤੇਰੇ ਫੋਨ ਆਏ ਹੁੰਦੇ ਉਹਨਾਂ ਦੇ?
ਵਧੀਆ ਲੱਗਾ, ਸਰਪੰਚ ਸਾਹਿਬ ਮਾਲਕ ਨੇ ਕਿਰਪਾ ਕੀਤੀ ਆ ਭੈਣ ਭਰਾਵਾਂ ਦੀ, ਬਹੁਤ ਸੱਜਣਾ ਮਿੱਤਰਾਂ ਦੇ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਕੋਈ ਰਹਿ ਨਹੀਂ ਗਾ। ਜਿੰਨਾ ਕਿਸੇ ਦਾ ਪਿਆਰ ਸੀ ਉਹਨਾਂ ਨੇ ਵੱਧ ਤੋਂ ਵੱਧ, ਪਤਾ ਨਹੀਂ ਰਿਹਾ ਕਿੰਨੇ ਕੁ ਟੈਲੀਫੋਨ ਆਇਆ, ਕੋਈ ਤੇ ਅਟੈਂਡ ਹੀ ਨਹੀਂ ਹੋਏ ਤੇ ਕਈ ਆਪਣੇ ਤੋਂ ਬਾਹਾਂ ਖੜੀਆਂ ਹੋਈਆਂ ਵੀ ਕਿੰਨਾ। ਰਾਤੀ ਜੋ 4, 10, 11 ਵਜੇ ਤੋਂ ਮੀਡੀਆ ਆ ਕੇ ਬਹਿ ਗਿਆ, ਫਿਰ 12, 1 ਵਜੇ ਤੱਕ ਮੀਡੀਆ ਬੈਠਾ ਰਿਹਾ, ਤੁਸੀਂ ਵੀ ਬੈਠੇ ਰਹੇ ਮੇਰੇ ਖਿਆਲ। ਤੇ ਚਲੋ ਮਹਾਰਾਜ ਕਰਮਾਂ ਵਾਲਾ ਦਿਨ ਸੀ।
ਹਰਮਨ ਨਾਲ ਗੱਲ ਹੋਈ ਫੋਨ ਤੇ, ਵੀਡੀਓ ਕਾਲ?
ਹਾਂਜੀ, ਹੋਈ ਸੀ ਵੀਡੀਓ ਕਾਲ ਤੇ ਟੈਲੀਫੋਨ ਉੱਪਰ। ਜਦੋਂ ਮੈਚ ਖੇਡ ਕੇ ਹਟਦਾ ਤੇ ਉਦੋਂ ਉਹਦਾ ਬਾਅਦ 'ਚ ਪਹਿਲਾਂ ਫੋਨ ਉਹਨੇ ਆਪਣੇ ਡੈਡੀ ਨੂੰ ਕਰਨਾ, ਪਾਪਾ ਜੀ ਨੂੰ, ਵੀ ਕੀ ਹਾਲ ਆ। ਜਿੱਦਾਂ ਮੈਂ ਆਸਟ੍ਰੇਲੀਆ ਤੋਂ ਜਿੱਤ ਕੇ ਮੁੜ ਕੇ ਵੇਖੋ ਜਰਮਨੀ ਤੋਂ ਹਾਰ ਮਿਲੀ ਆ, ਉਦੋਂ ਮੇਰਾ ਖਿਆਲ ਵੀ 12, 1 ਵਜੇ ਕੱਲ੍ਹ ਰਾਤ ਕਰਕੇ ਕਿਉਂ ਉਹ ਥੋੜ੍ਹਾ ਧਿਆਨ ਹੁੰਦਾ ਵੀ ਡੈਡੀ ਫਿਕਰ ਨਾ ਕਰਨ, ਮੈਂ ਹੀ ਸਾਨੂੰ ਫਿਕਰ ਹੁੰਦਾ, ਉਹ ਫਿਕਰ ਨਾ ਕਰੇ, ਟੈਨਸ਼ਨ ਲੈ ਜੇ। ਤੇ ਮੈਂ ਕਿਹਾ ਵੀ ਕਿੱਦਾਂ ਵੀ ਜਰਮਨੀ ਨਾਲ ਆ ਗਿਆ। ਉਹ ਕਹਿੰਦਾ ਡੈਡੀ ਹੋਣਾ ਜੋ ਹੋ ਗਿਆ, ਤੁਸੀਂ ਟੈਨਸ਼ਨ ਨਾ ਲਓ। ਮੈਂ ਤੂੰ ਨਾ ਲਈ ਆਹ ਇੱਦਾਂ ਕਰਦੇ ਰਹੇ, ਆਖਦੇ ਤੁਹਾਨੂੰ ਮੈਡਲ ਚਾਹੀਦਾ, ਦੇਸ਼ ਨੂੰ ਅਸੀਂ ਮੈਡਲ ਲੈ ਆਵਾਂਗੇ, ਤੁਸੀਂ ਕਾਹਤੋਂ ਫਿਕਰ ਕਰਦੇ, ਚਲੋ ਜੇ ਗੋਲਡ ਨਹੀਂ ਤੇ ਬ੍ਰੌਂਜ਼ ਲੈ ਕੇ ਆਵਾਂਗੇ। ਤੇ ਬੜੀ ਮਨ ਨੂੰ ਖੁਸ਼ੀ ਹੋਈ ਕਿ ਇਹਨਾਂ ਦੇ ਹੌਸਲੇ ਬੁਲੰਦ ਹੈ, ਕੋਈ ਗੱਲ ਨਹੀਂ, ਤੇ ਮਹਾਰਾਜ ਨੇ ਕਿਰਪਾ ਕਰਤੀ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਕਰੋੜ ਰੁਪਈਆ ਦਾ ਐਲਾਨ ਕੀਤਾ, ਕਿ ਰਾਸ਼ੀ ਕਿੰਨੀ ਕੁ ਚਾਹੀਦੀ ਹੈ, ਠੀਕ ਹੈ?
ਨਹੀਂ, ਵੇਖੋ, ਜੇ ਤੇ ਮਾਨ ਸਾਹਿਬ ਨੇ ਚਾਹੀਏ ਬੱਚਿਆਂ ਨੂੰ ਵਧਾਉਣ ਨੌਕਰੀਆਂ ਦਿੱਤੀਆਂ, ਕਿਸੇ ਨੂੰ ਪੁੱਛਿਆ ਕਿ ਕੋਈ DSP ਦੀ, ਇਹਨਾਂ ਨੂੰ ਕਿੰਨੇ ਤੁਹਾਨੂੰ DSP ਦੀ ਮਿਲੀ ਹੈ, ਤੇ ਮਾਨ ਸਾਹਿਬ ਨੇ ਤਾਂ ਬੜਾ ਕੀਤਾ। ਤੇ ਮੈਂ ਪੈਸਿਆਂ ਦੀ ਤੇ ਗੱਲ ਜਿਹੜੀ ਬਾਅਦ ਦੀ ਹੈ, ਇਹ ਗੱਲ ਦੀ ਵੀ ਵਧਾਈ ਦਿੰਦੇ ਹਾਂ ਬੱਚਿਆਂ ਨੂੰ ਜਿਹੜਾ ਉੱਥੇ ਜਾ ਕੇ ਹੌਸਲਾ ਵਧਾਈ ਕਰਨਾ ਚਾਹੁੰਦੇ ਸੀ। ਦੇਖੋ, ਇੱਕ ਮੁੱਖ ਮੰਤਰੀ ਨੂੰ ਬੜੇ ਪੰਜਾਬ ਦੇ ਕੰਮ ਹੁੰਦੇ, ਜਾਣਾ ਆਉਣਾ, ਫਿਰ ਉਹ ਸਮਾਂ ਕੱਢਿਆ ਉਹਨਾਂ। ਜਦੋਂ ਕੋਈ ਤਿਆਰੀ ਕੀਤੀ, ਕੋਈ ਸੈਂਟਰ ਤੋਂ ਕੋਈ ਇਜਾਜ਼ਤ ਇਜੂਜ਼ਤ ਲੈਣੀ ਹੁੰਦੀ ਹੈ, ਉਹਨਾਂ ਦਿੱਤੀ ਨਹੀਂ, ਉਹਨਾਂ ਦੇ ਸਿਕਿਉਰਿਟੀ ਦਾ ਪੰਗਾ ਸੀ।
ਚਲੋ ਫਿਰ ਉਹਨੂੰ ਪਤਾ ਲੱਗਾ ਕਿ ਮੈਂ ਨਹੀਂ ਜਾ ਸਕਦਾ। ਫਿਰ ਉਹਨੇ ਇਕੱਲੇ ਇਕੱਲੇ ਪਲੇਅਰ ਨਾਲ ਟੈਲੀਫੋਨ 'ਤੇ ਗੱਲ ਕੀਤੀ ਅਤੇ ਬੱਚਿਆਂ ਦੇ ਵਿੱਚ ਬੜਾ ਹੌਸਲਾ ਭਰਿਆ ਜੀ। ਇਸ ਕਰਕੇ ਆ ਵੀ CM ਸਾਹਿਬ ਬਥੇਰਾ ਕਰਦੇ ਆ, ਪਰ ਜਦੋਂ ਇੱਕ ਪਲੇਅਰ ਨੂੰ ਇਕੱਠੇ ਖੇਡਣ ਡਏ ਆ, ਇੱਕ ਪਲੇਅਰ ਨੂੰ 2.5 ਕਰੋੜ ਰੁਪਈਆ ਮਿਲਦਾ, ਇੱਕ ਪਲੇਅਰ ਨੂੰ ਕਰੋੜ ਰੁਪਈਆ ਮਿਲਦਾ, ਉਦੋਂ ਮਨ ਥੋੜ੍ਹਾ ਜਿਹਾ ਦੁਖਦਾ ਕਿ ਯਾਰ ਇਹ ਲਾਗੇ 2.5 ਕਰੋੜ ਮਿਲਣ ਡਿਆ ਅਤੇ ਅਸੀਂ ਕੀ ਗੱਲ ਮਿਹਨਤ ਘੱਟ ਕੀਤੀ ਹੈ ਵੀ ਸਾਨੂੰ ਕਰੋੜ ਮਿਲ ਰਿਹਾ। ਆਹ ਚੀਜ਼ਾਂ ਦਾ ਫਰਕ ਪੈਂਦਾ। ਅਸੀਂ ਚਾਹੁੰਦੇ ਹਾਂ ਵੀ ਜੋ ਗੁਆਂਢੀ ਮੁਲਕ ਹੈ, ਗੁਆਂਢੀ ਸਟੇਟ ਕਰਨ ਡਈ ਹੈ, ਅਤੇ ਇਹਨਾਂ ਨੂੰ ਸਗੋਂ ਵੱਧ ਦੇਣੇ ਚਾਹੀਦੇ ਆ, ਕਿਉਂ ਇਹ 'ਚੋਂ ਪੰਜਾਬ ਦੇ ਖਿਡਾਰੀ ਜ਼ਿਆਦੇ ਆ, ਇਹ 'ਤੇ ਹੌਸਲਾ ਵੱਧ ਮਿਲਣਾ ਚਾਹੀਦਾ। ਪਰ ਚਲੋ ਅਜੇ ਕਰੋੜ ਦਾ ਕੀਤਾ ਵਾ, ਆਪੇ ਸ਼ਾਇਦ ਵੱਧ ਕਰ ਦੇਣ।
ਹਰਮਨਪ੍ਰੀਤ ਸਿੰਘ ਪੰਜਾਬ ਪੁਲਿਸ ਦਾ ਵੀ ਨਾਮ ਰੋਸ਼ਨ ਕੀਤਾ, ਜਿੱਥੇ ਜਿੱਥੇ ਬਾਕੀ ਜਗ੍ਹਾ ਪੰਜਾਬ ਪੁਲਿਸ ਦੇ ਵਿੱਚ ਵੀ DSP ਅਹੁਦੇ ਤੇ ਹੈਗੇ ਆ ਇਸ ਟਾਈਮ ਤੇ ਪੰਜਾਬ ਪੁਲਿਸ ਤੇ ਕਿੰਨਾ ਕੁ ਫਖਰ ਮਹਿਸੂਸ ਕਰ ਰਹੀ ਹੈ?
ਦੇਖੋ ਜੀ, ਮਹਿਕਮੇ ਨੂੰ ਬੜਾ ਫਖਰ ਹੋ ਜਾਂਦਾ ਵਾ ਜਦੋਂ ਮਹਿਕਮੇ 'ਚ ਹੁੰਦਾ ਬੰਦਾ ਕਿ ਸਾਡਾ ਇਸ ਵੇਲੇ ਜਿਹੜਾ ਪੁਲਿਸ ਮੁਲਾਜ਼ਮ ਆ, ਇੱਕ ਤਾਂ ਕੈਪਟਨ ਹੈ ਟੀਮ ਦਾ ਅਤੇ ਦੂਜਾ ਸਾਡਾ ਹਿੱਸਾ ਵਾ, ਅਤੇ ਬੜੀ ਖੁਸ਼ੀ ਹੁੰਦੀ ਹੈ ਜੀ। ਪੁਲਿਸ ਮਹਿਕਮੇ ਨੂੰ ਬੜਾ ਜਦੋਂ ਗੱਲ ਚੱਲੂ ਕਹਿਣਗੇ ਹਾਂ ਹਾਂ ਸਾਡੇ ਮਹਿਕਮੇ ਦਾ ਹੀ ਹੈ। ਅਤੇ ਇਹ ਆਪਣੇ ਹਰਮਨ ਨੂੰ ਵੀ ਜਦੋਂ ਪੁੱਛਦਾ ਵੀ ਕਿੱਥੇ ਜੋਬ ਕਰਦਾ, ਤਾਂ ਉਹਨਾਂ ਮੈਂ DSP, ਹੌਸਲੇ ਵੱਧਦੇ ਆ ਇਸ ਚੀਜ਼ ਦੇ।
ਅੱਜ ਪੂਰੇ ਦੇਸ਼ ਦਾ ਨਾਂ ਰੋਸ਼ਨ ਕੀਤਾ ਹਰਮਨ ਨੇ, ਸਾਰੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਉੱਥੇ ਆਪਦਾ ਅੱਜ ਪਿੰਡ ਦੇ ਵਿੱਚ ਵੀ ਨਾਮ ਰੋਸ਼ਨ ਕੀਤਾ ਔਰ ਪੰਜਾਬ ਸਰਕਾਰ ਤੋਂ ਕੋਈ ਮੰਗ ਕਰ ਸਕਦੇ ਜੀ ਤੁਸੀਂ ਇਹਨੂੰ?
ਅਸੀਂ ਤਾਂ ਮੰਗ ਹੀ ਕਰ ਸਕਦੇ ਹਾਂ। ਪਿਛਲੀ ਜਦੋਂ ਜਿੱਤ ਗਿਆ ਸੀ ਓਲੰਪਿਕ, ਉਦੋਂ ਹੀ ਇਹ ਮੰਗ ਰੱਖੀ ਸੀ। ਚਲੋ ਉਦੋਂ ਸਰਕਾਰ ਉੱਥੇ ਕੈਪਟਨ ਸਾਹਿਬ ਦੀ, ਬਾਅਦ ਵਿੱਚ ਚੰਨੀ ਦੀ ਆ ਗਈ, ਇਹਨਾਂ ਦਾ ਉੱਥੇ ਆਪਣਾ ਹੀ ਖਿਲਾਰਾ ਖਲੂਰਾ ਪਿਆ ਸੀ, ਨਹੀਂ ਦਿੱਤਾ ਗਿਆ। ਅਸੀਂ ਹੁਣ ਮਾਨ ਸਾਹਿਬ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜੀ ਪਿੰਡ ਦੀ ਗਰਾਊਂਡ ਆ, ਉਹਨੂੰ ਉੱਥੇ ਸਟੇਡੀਅਮ ਦਿਓ। ਉੱਥੇ ਵੇਖੋ ਜੀ, ਜਦੋਂ ਦਾ ਹਰਮਨ ਚਮਕਿਆ ਅਤੇ ਸਾਡੇ ਪਟਿਆਲਾ ਨੂੰ 50-60 ਜਿਹੜੇ ਆ।
ਮੇਰੇ ਨਾਲ ਇੱਥੇ ਹੋਰ ਵੀ ਵਧਾਈ ਦੇਣ ਵਾਸਤੇ ਪਹੁੰਚੇ ਪਿੰਡ ਵਾਸੀ। ਭਾਜੀ, ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ। ਇੱਕ ਇਲਾਕੇ ਦਾ ਬੱਚਾ ਜਿਹੜਾ ਮੈਡਲ ਲੈ ਕੇ ਆਵੇ ਤੇ ਇਹ ਤੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ, ਕਿਉਂਕਿ ਇਹ ਪੇਂਡੂ ਏਰੀਏ ਤੋਂ ਬੱਚਾ ਜਿਹੜਾ ਵਾ ਉੱਠ ਕੇ ਓਲੰਪਿਕ ਦੇ ਵਿੱਚ ਗਿਆ।
ਨਹੀਂ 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 ਬਣਿਆ ਇਹ ਉਹਦਾ ਹੀ ਜਗਰਾਜ ਨੇ ਤੇ ਉਹ ਮੁੰਡਾ ਜਿਹੜਾ ਸਰੀਰ ਕਮੈਂਟਰੀ ਕਰਦਾ ਨਾ, ਇਹ ਉਹਨਾਂ ਹੀ ਨਾਲ ਹੱਸਦਾ।
ਬਹੁਤ ਹੀ ਇਹ ਖੁਸ਼ੀ ਵਾਲੀ ਗੱਲ ਆ, ਕਿਉਂਕਿ ਇਸ ਪਰਿਵਾਰ ਜਿਹੜਾ ਵਾ ਇਹ ਸ਼ੁਰੂ ਤੋਂ ਲੈ ਕੇ ਹੀ ਸਪੋਰਟਸ ਦੇ ਨਾਲ ਜੁੜਿਆ।
ਮੈਂ ਜੋਤੀ ਸਿੰਘ ਜਦੋਂ ਹਾਂਜੀ
ਸਰਦਾਰ ਹਰਮਨਪ੍ਰੀਤ ਸਿੰਘ ਦੇ ਪਿਤਾ ਜੀ ਸਰਬਜੀਤ ਸਿੰਘ ਹੋਣੀ ਵੀ ਜਿਹੜੇ ਆ ਇਹ ਕਬੱਡੀ ਦੇ ਬਹੁਤ ਉੱਚ ਅਹੁਦੇ 'ਤੇ ਜਿਹੜੇ ਪਲੇਅਰ ਸੀਗੇ ਆਪਣੇ ਸਮੇਂ ਦੌਰਾਨ, ਕਿਉਂਕਿ ਮੇਰੇ ਨਾਲ ਅਸੀਂ ਇਕੱਠੇ ਇਹਨਾਂ ਨੇ ਦੋਸਤ ਅਸੀਂ ਇਕੱਠੇ ਖੇਡੇ ਹਾਂ, ਪਰ ਉਸ ਟਾਈਮ ਦੀ ਇਹਨਾਂ ਦੀ ਜਿਹੜੀ ਕਬੱਡੀ ਸੀ ਟੌਪ 'ਤੇ ਹੁੰਦੀ ਸੀ।
ਸਾਡੇ ਸਿੰਘ ਦਾ ਉਹਦਾ ਨਾਮ ਵੀ ਮੇਰੇ ਵਾਲੀ ਨਹੀਂ, ਸਰਬਜੀਤ ਸਿੰਘ ਹੈ। ਹਾਂਜੀ, ਨੰਬਰ ਤਾਂ ਯਾਰ ਕੱਢਣਾ ਪੈਣਾ।
ਜਿਹੜੀ ਇਹ ਹਰਮਨਪ੍ਰੀਤ ਨੂੰ ਗੁੜ੍ਹਤੀ ਮਿਲੀ ਆ, ਵਿਰਸੇ ਦੇ ਵਿੱਚ ਮਿਲੀ ਆ, ਕਿਉਂਕਿ ਸਪੋਰਟਸ ਜਦੋਂ ਵਿਰਸੇ ਦੇ ਵਿੱਚ ਸਪੋਰਟਸ ਹੋਵੇ ਤੇ ਇਹ ਹੁੰਦਾ ਹੀ ਆ ਵੀ ਜਿਹੜਾ ਬੱਚਾ ਵੀ ਆ ਉਹ ਵੀ ਇਸ ਸਪੋਰਟਸ ਵੱਲ ਨੂੰ ਤੁਰਦਾ।
ਅੱਧੇ ਘੰਟੇ ਨੂੰ ਫੋਨ ਕਰੋ ਜੇ ਵੀਡੀਓ ਵੇਖਾ।
ਬਾਕੀ ਮਾਂ ਪਿਓ ਦਾ ਉਤਸ਼ਾਹ ਹੁੰਦਾ ਵੀ ਬੱਚਾ ਸਾਡਾ ਜਿਹੜਾ ਵਾ, ਅਸੀਂ ਕਬੱਡੀ ਖੇਡੀ ਆ, ਸਪੋਰਟਸ ਕੀਤੀ ਆ, ਅਤੇ ਬੱਚਾ ਸਾਡਾ ਵੀ ਸਪੋਰਟਸ ਵੱਲ ਨੂੰ ਤੁਰੇ। ਇਹਨਾਂ ਨੇ ਉਤਸ਼ਾਹ ਕੀਤਾ, ਬੱਚੇ ਨੂੰ ਲੈ ਕੇ ਜਲੰਧਰ ਅਕੈਡਮੀ ਦੇ ਵਿੱਚ ਐਡਮਿਸ਼ਨ ਕਰਾਈ, ਸਰਜੀਤ ਅਕੈਡਮੀ 'ਚ। ਉੱਥੇ ਉਹ ਬੱਚੇ ਦੀ ਲਗਨ ਵੇਖ ਕੇ ਕੋਚਾਂ ਨੇ ਉਹਨੂੰ ਅੱਗੇ ਜਿਹੜਾ ਵਾ ਹੋਰ ਉਹਦੀ ਗੇਮ ਨੂੰ ਨਿਖਾਰਿਆ, ਲੁਧਿਆਣੇ ਵੀ ਘੱਲਿਆ, ਫਿਰ ਉਹ ਇੱਥੇ ਸਰਜੀਤ ਅਕੈਡਮੀ 'ਚ ਆ ਗਿਆ। ਆਪਣੀ ਪੜ੍ਹਾਈ ਵੀ ਨਾਲ ਦੀ ਨਾਲ ਜਾਰੀ ਰੱਖੀ। ਅੱਜ ਉਹ ਜਿਹੜਾ ਵਾ ਇਸ ਓਲੰਪਿਕ ਵਾਸਤੇ ਜਿਹੜਾ ਵਾ ਗਿਆ ਵਾ। ਇਹ ਇਲਾਕੇ ਨੂੰ, ਇਸ ਪਿੰਡ ਨੂੰ ਬਹੁਤ ਵੱਡਾ ਮਾਣ ਆ, ਖੁਸ਼ੀ ਆ ਕਿ ਜਿਹੜਾ ਉਹ ਦੇਸ਼ ਲਈ ਆਪਣੇ ਲਈ ਮੈਡਲ ਲੈ।
ਬਿਲਕੁਲ ਜੀ, ਇਹ ਸਨ ਪਿੰਡ ਵਾਸੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਔਰ ਬਹੁਤ ਖੁਸ਼ੀ ਦੀ ਗੱਲ ਆ, ਸਾਡੇ ਮਾਣ ਦੀ ਗੱਲ ਆ, ਸਾਡੇ ਦੇਸ਼ ਦੀ ਵਿੱਚ ਜਿਹੜਾ ਸਾਡੀ ਝੋਲੀ ਵਿੱਚ ਜਿਹੜਾ ਵਾ ਹਰਮਨਪ੍ਰੀਤ ਸਿੰਘ ਨੇ ਹਾਕੀ ਟੀਮ ਨੇ ਜਿਹੜਾ ਵਾ ਕਾਂਸੀ ਦਾ ਤਮਗਾ ਜਿਹੜਾ ਦਿੱਤਾ ਔਰ ਸਾਰੇ ਦੇਸ਼ ਵਿੱਚ ਖੁਸ਼ੀ ਮਨਾਈ। ਉਸੇ ਹੀ ਅੱਜ ਪਿੰਡ ਤਿੰਮੋਵਾਲ ਦੇ ਵਿੱਚ ਵੀ ਖੁਸ਼ੀ ਮਨਾਈ ਜਾ ਰਹੀ ਆ। ਜੰਡਿਆਲਾ ਗੁਰੂ ਤੋਂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।